ਅੰਮ੍ਰਿਤਸਰ ਦੇ ਨਰਾਇਣਗੜ੍ਹ ਵਿੱਚ ਸਲੂਨ ਦੀ ਦੁਕਾਨ ਚਲਾ ਰਹੇ ਇੱਕ ਨੌਜਵਾਨ ਨੂੰ ਤਿੰਨ ਬਦਮਾਸ਼ਾਂ ਨੇ ਕੁੱਟਿਆ ਅਤੇ ਗੰਭੀਰ ਜ਼ਖਮੀ ਕਰ ਦਿੱਤਾ। ਇਸ ਮੌਕੇ ਤੇ ਪੀੜਤ ਸਾਹਿਲ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਉਹ ਨਰਾਇਣਗੜ੍ਹ ਵਿੱਚ ਸਲੂਨ ਦੀ ਦੁਕਾਨ ਚਲਾ ਰਿਹਾ ਹੈ। ਪਿਛਲੇ ਕੁਝ ਮਹੀਨਿਆਂ ਤੋਂ ਉਸ ਦਾ ਆਪਣੇ ਇਲਾਕੇ ਦੇ ਇੱਕ ਨੌਜਵਾਨ ਨਾਲ ਕਿਸੇ ਮਾਮੂਲੀ ਗੱਲ ਦਾ ਝਗੜਾ ਚੱਲ ਰਿਹਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਮਾਮਲਾ ਸੁਲਝਾ ਵੀ ਲਿਆ, ਪਰ ਉਕਤ ਨੌਜਵਾਨ ਨੇ ਆਪਣੀ ਰੰਜਿਸ਼ ਨਹੀਂ ਛੱਡੀ। ਮੰਗਲਵਾਰ ਦੇਰ ਰਾਤ ਨੂੰ ਜਦੋਂ ਉਹ ਆਪਣੀ ਦੁਕਾਨ ਤੇ ਕੰਮ ਕਰ ਰਿਹਾ ਤਾਂ ਅਚਾਨਕ ਉਕਤ ਨੌਜਵਾਨ ਨੇ ਉਸ ਨੂੰ ਦੁਕਾਨ ਦੇ ਬਾਹਰ ਬੁਲਾ ਕੇ ਹਮਲਾ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਉੱਥੇ ਹੀ ਪਰਿਵਾਰ ਵਾਲਿਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ। ਇਸ ਮੌਕੇ ਤੇ ਜਦ ਏਐਸਆਈ ਹਰਜੀਤ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਹਿਲ ਅਤੇ ਮਨੀ ਵਿਚਕਾਰ ਲੜਾਈ ਬਾਰੇ ਸ਼ਿਕਾਇਤ ਮਿਲੀ ਹੈ, ਪਰ ਪੀੜਤ ਸਾਹਿਲ ਨੇ ਪੁਲਿਸ ਤੋਂ ਕੋਈ ਵੀ ਮੈਡੀਕਲ ਰਿਪੋਰਟ ਨਹੀਂ ਲਈ। ਉਹ ਮਾਮਲੇ ਦੀ ਜਾਂਚ ਕਰ ਰਹੇ ਹਨ, ਜੋ ਵੀ ਕਾਰਵਾਈ ਹੋਗੀ ਕੀਤੀ ਜਾਵੇਗੀ।
ਇੱਥੇ ਬਾਈ ਪਹਿਲਾਂ ਮੈਂ ਵੀ ਇੱਥੇ ਦੁਕਾਨ ਕਰ ਗਿਆ ਪੰਜੀ ਛੇ, ਇਹਨਾਂ ਨੂੰ ਪੰਜ ਸਾਲ ਹੋ ਗਏ ਇੱਥੇ ਦੁਕਾਨ ਕਰਦੇ ਨੂੰ ਖੁਦ। ਅੱਜ ਤੱਕ ਕੋਈ ਬਾਜ਼ਾਰ 'ਚ ਸਾਡਾ ਕੋਈ ਰੌਲਾ ਰੱਪਾ ਨਹੀਂ, ਕੋਈ ਗੱਲ ਨਹੀਂ। ਅਸੀਂ ਅੱਜ ਤੱਕ ਸ਼ਰੀਫੀ ਨਾਲ ਕੰਮ ਕਰਦੇ ਰਹੇ ਹਾਂ ਤੇ ਸਾਡੇ ਬੱਚਿਆਂ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ।
ਕਿਹੜੇ ਬੰਦੇ ਨੇ ਮਾਰਿਆ ਕੁੱਟਿਆ ਇਹਨਾਂ?
ਭਾਜੀ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਤੇ ਮੇਰੇ ਮਗਰੋਂ ਮਾਰਿਆ ਇਹਨਾਂ ਨੇ।
ਕਿੰਨੇ ਜਾਣੇ ਟੋਟਲ?
ਤਿੰਨ ਜਣੇ ਦੱਸਦੇ ਪਏ ਆ।
ਕਿਹੜੇ ਕਿਹੜੇ ਹਥਿਆਰ ਸੀ?
ਉਹਨਾਂ ਕੋਲ ਕੜੇ ਸੀ ਤੇ ਉਹਨਾਂ ਕੋਲ ਦੋ ਡਾਂਗਾਂ ਸੀ ਤੇ ਦੋ ਕੜੇ ਸੀ ਉਹਨਾਂ ਕੋਲ, ਉਹਨਾਂ ਸਿਰ 'ਚ ਮਾਰੇ ਆ।
ਕਿੰਨੇ ਕੁ ਸੱਟਾਂ ਲੱਗੀਆਂ ਮੁੰਡੇ ਦੇ?
ਬੱਚੇ ਦੇ ਬੱਚੇ ਦੇ ਪਤਾ ਬਾਈ ਟਾਂਕੇ ਲੱਗੇ ਆ। ਤੇ ਹੁਣ ਦੱਸੋ, ਜੇ ਮੇਰਾ ਬੱਚਾ ਮਰ ਜਾਂਦਾ ਮੈਂ ਕਿੱਥੇ ਜਾਂਦਾ? ਪ੍ਰਸ਼ਾਸਨ ਕੋਈ ਗੱਲ ਸੁਣ ਕੇ ਰਾਜੀ ਨਹੀਂ।
ਪੁਲਿਸ ਨੂੰ ਦਰਖਾਸਤ ਦਿੱਤੀ ਹੈ?
ਉਸ ਨੂੰ ਦਰਖਾਸਤ ਦਿੱਤੀ, ਅੱਜ ਤਿੰਨ ਦਿਨ ਹੋ ਗਏ, ਕੋਈ ਗੱਲ ਨਹੀਂ ਸੁਣ ਰਿਹਾ। ਇਹੋ ਕਹਿੰਦੇ ਭਗੌੜੇ ਆ, ਭਗੌੜੇ ਆ, ਤੇ ਕੀ ਗੱਲ, ਉਹਨੂੰ ਮਿਲ ਲੱਭ ਨਹੀਂ ਸਕਦੇ?
ਕਿੰਨੇ ਜਾਣੇ ਹੈਗੇ ਟੋਟਲ?
ਤਿੰਨ ਜਣੇ ਸੀ ਉਹ।
ਤੇ ਕੋਈ ਇਹਦਾ ਕੋਈ ਪੁਰਾਣੀ ਰੰਜਿਸ਼ ਹੈਗੀ ਕਿਸੇ ਨਾਲ?
ਸਾਡੇ ਮੇਰੀ ਕਿਸੇ ਨਾਲ ਕੋਈ ਪੁਰਾਣੀ ਰੰਜਿਸ਼ ਨਹੀਂ ਹੈਗੀ।
ਮੁੰਡੇ ਦੀ?
ਮੁੰਡੇ ਦੀ ਨਹੀਂ ਕੋਈ ਕੋਈ ਰੰਜਿਸ਼ ਨਹੀਂ ਪੁਰਾਣੀ ਕੋਈ। ਬਾਕੀ ਉਹ ਬੱਚਿਆਂ ਦਾ ਕੋਈ ਪਤਾ ਨਹੀਂ, ਬਾਹਰ ਦੇ ਜਾਂਦੇ ਹੁੰਦੇ ਥੋੜਾ ਪਤਾ, ਮੈਨੂੰ ਨਹੀਂ ਪਤਾ, ਪਰ ਇਹ ਥੋੜੀ ਗੱਲ ਬਾਹਰੋਂ ਅੰਦਰੋਂ ਸੱਦ ਕੇ ਤੇ ਬੱਚਿਆਂ ਨੂੰ ਸਿਰ ਪਾੜ ਕੇ ਕਤਲ ਕਰਨ ਤੱਕ ਜਾਣ।
ਕੰਮ ਕਰਨ ਦਾ ਮੁੰਡਾ ਅੰਦਰ?
ਕੰਮ ਕਰਨ ਡਿਆ ਅੰਦਰ ਮੁੰਡਾ।
ਅੱਛਾ, ਤੇ ਲਾਗੇ ਛਡਾਇਆ ਫਿਰ ਕਿਸੇ ਨੇ?
ਲਾ ਕੇ ਲਾਗੇ ਬੰਨੇ ਵਾਲਿਆਂ ਨੇ, ਦੁਕਾਨਦਾਰਾਂ ਨੇ ਛਡਾਇਆ।
ਕੀ ਮੰਗ ਕਰਦੇ ਹੋ?
ਮੈਂ ਇਨਸਾਫ ਕੋ ਕ- ਕਾਨੂੰਨ ਕੋ ਇਨਸਾਫ ਦੀ ਮੰਗ ਮੰਗ ਕਰਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਸਾਹਿਲ।
ਕਿੱਥੋਂ ਦਾ ਰਹਿਣ ਵਾਲਾ?
ਇੱਥੋਂ ਨਾਰਾਇਣਗੜ੍ਹ ਦਾ ਹੀ ਆ। ਆ ਮੇਰੀ ਦੁਕਾਨ ਹੈ।
ਤੇ ਕੀ ਕੀ ਗੱਲ ਹੋਈ, ਕਿਉਂ ਮਾਰ ਕੀਤਾ?
ਮੈਨੂੰ ਖੁਦ ਨੂੰ ਪਤਾ ਨਹੀਂ ਲੱਗਾ, ਮੈਨੂੰ ਦੁਕਾਨ ਚੋਂ ਬਾਹਰ ਆਵਾਜ਼ ਦਿੱਤੀ ਆ ਤੇ ਨਾਲ ਹੀ ਮੇਰੇ ਮਾਂ ਨੇ ਕੜੇ ਚਾਲੂ ਕਰਤੇ। ਮੈਂ ਪੁੱਛਦਾ ਰਿਹਾ ਕੀ ਗੱਲ ਕੀ ਗੱਲ, ਮੈਨੂੰ ਪਤਾ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਹੂੰ ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਜਾਣ ਪਛਾਣ ਵਾਲੇ ਸੀ?
ਨਹੀਂ, ਜਾਣ ਪਛਾਣ ਨਹੀਂ, ਇੱਕ ਦੀ ਹੈਗੀ ਆ, ਉਹਦਾ ਨਾਮ ਮਣੀ ਹੈ ਤੇ ਬਾਕੀ ਦੋ ਦੀ ਪਛਾਣ ਨਹੀਂ ਹੈ ਮੈਨੂੰ।
ਅੱਛਾ। ਹੂੰ ਕਿਹੜੇ ਹਥਿਆਰਾਂ ਨਾਲ ਮਾਰਿਆ ਸੀ?
ਮੈਨੂੰ ਪਤਾ ਨਹੀਂ ਲੱਗਾ, ਮੇਰੇ ਕੜੇ ਵੱਜੇ ਸਿਰ ਤੇ ਤੇ ਨਾਲ ਹੀ ਮੈਂ ਉੱਥੇ ਡਿੱਗ ਗਿਆ, ਮੈਨੂੰ ਪਤਾ ਨਹੀਂ ਲੱਗਾ ਕੁਛ।
ਤੇ ਫਿਰ ਕਿੰਨੇ ਖੜਿਆ ਹਸਪਤਾਲ?
ਇਹ ਮੇਰਾ ਭਰਾ ਆਇਆ ਸੀ ਅੰਦਰੋਂ ਮੱਕੀ, ਅਚਾਨਕ ਉਹਨੂੰ ਪਤਾ ਲੱਗਾ, ਉਹ ਵੀ ਆਇਆ ਲਾਗੇ, ਦੁਕਾਨਾਂ ਵਾਲੇ ਇਕੱਠੇ ਹੋਏ, ਉਹਨਾਂ ਨੇ ਨਾਲ ਛਡਾਇਆ ਤੇ ਫਿਰ ਜਾ ਕੇ ਮੈਨੂੰ ਉਹਨਾਂ ਨੇ ਚੁੱਕ ਕੇ ਮੈਨੂੰ ਖੜਿਆ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਇਨਸਾਫ ਮੰਗਦੇ ਜੀ।
ਪੁਲਿਸ ਆਈ ਮੌਕੇ ਤੇ?
ਮੌਕੇ ਤੇ ਨਹੀਂ ਅਸੀਂ ਫਿਰ
ਦਰਖਾਸਤ ਦਿੱਤੀ?
ਦਰਖਾਸਤ ਅਗਲੇ ਦਿਨ ਦਿੱਤੀ ਸੀ।
ਅੱਛਾ ਜੀ।
ਹਾਂਜੀ, ਤੇ ਮੈਂ ਉਦੋਂ ਮੈਂ ਕੀ ਬੇਹੋਸ਼ੀ ਹਾਲਤ ਵਿੱਚ ਹੈਗਾ ਤੇ ਫਿਰ ਉਦੋਂ ਇਹਨਾਂ ਨੇ ਮੈਨੂੰ ਪਹਿਲਾਂ ਸੋਚਿਆ ਕਿ ਪਹਿਲਾਂ ਬਚਾ ਲਈਏ ਕਿ ਜ਼ਿਆਦਾ ਕੰਮ ਨਾ ਹੋ ਜਾਏ, ਇਸ ਕਰਕੇ ਫਿਰ ਮੇਰਾ ਬਚਾਅ ਵੇਖਿਆ ਇਹਨਾਂ ਨੇ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੇਰੇ?
ਮੇਰੇ ਸਿਰ ਤੇ ਸੱਟਾਂ ਲੱਗੀਆਂ।
ਕਿੰਨੇ ਟਾਂਕੇ ਲੱਗੇ ਹੋਏ?
ਮੇਰੇ ਸਿਰ ਤੇ ਇੱਕੀ ਬਾਈ ਟਾਂਕੇ ਲੱਗੇ ਜੀ।
ਹੁਣ ਕੀ ਮੰਗ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਨਸਾਫ ਮੰਗਦਾ ਜੀ।
ਕੋਈ ਸੀਸੀਟੀਵੀ ਹੈਗੀ ਸੀਸੀਟੀਵੀ?
ਕਿ ਕੱਲ੍ਹ ਸੀਸੀਟੀਵੀ ਨਹੀਂ ਇਹ ਹੈਗੀ ਇੱਥੇ ਕਿਤੇ।
ਸੀਸੀਟੀਵੀ ਲਾਗੇ ਕੋਈ ਕੈਮਰੇ ਨਹੀਂ ਹੈਗੇ ਜੀ।
ਮੇਰਾ ਨਾਮ ਪਰਮਜੀਤ ਸਿੰਘ ਭਾਈ, ਮੇਰੀ ਲਾਗੇ ਸ਼ੋਪ ਹੈਗੀ ਆ ਦੁੱਧ ਦੀ ਅਤੇ ਮੈਂ ਅਚਾਨਕ ਬਾਹਰ ਖੜ੍ਹਾ ਸੀ ਅਤੇ ਇਹਦੇ ਮਤਲਬ ਦੁਕਾਨ 'ਤੇ ਕਾਫੀ ਜਾਣੇ ਮੁੰਡੇ ਖੜ੍ਹੇ ਸੀ। ਫਿਰ ਮੈਂ ਆਇਆ ਇਹਦੀ ਦੁਕਾਨ 'ਤੇ ਅਤੇ ਇਹਨੂੰ ਤਿੰਨ ਚਾਰ ਮੁੰਡੇ ਕੁੱਟ ਰਹੇ ਸੀ, ਕੜੇ ਕੁੜੇ ਇਹਦੇ ਸਿਰ 'ਚ ਮਾਰੇ, ਵਾਹਵਾ ਜ਼ਖਮੀ, ਲਹੂ ਲਹੂ ਵਿਚਾਰੇ ਦਾ ਵਗਾਇਆ ਸੀ ਅਤੇ ਮੈਂ ਇਹਨੂੰ ਪੁ- ਛਡਾਇਆ ਵਾ, ਤਾਂ ਵੀ ਮੈਨੂੰ ਉਹਨਾਂ ਧੱਕਾ ਮਾਰ ਕੇ ਅਤੇ ਇਹਨੂੰ ਚਾਵੀਂ ਕੁੱਟਣ ਲੱਗ ਪਏ ਆ। ਫਿਰ ਇੱਧਰੋਂ ਗਲੀ 'ਚੋਂ ਤਿੰਨ ਚਾਰ ਜਣੇ ਕਾਫੀ ਇਕੱਠੇ ਹੋ ਕੇ ਆਏ ਆ, ਫਿਰ ਉਹਨਾਂ ਨੂੰ ਭਜਾਇਆ ਅਸੀਂ ਅਤੇ ਫਿਰ ਗਏ ਉਹ।
ਕੋਈ ਕਾਰਨ ਦਾ ਪਤਾ ਲੱਗਿਆ ਕਿਉਂ ਮਾਰਿਆ ਕੁੱਟਿਆ ਵਾ?
ਭਾਈ ਸਾਨੂੰ ਕਾਰਨ ਦਾ ਜੇ ਕੋਈ ਪਤਾ ਨਹੀਂ ਆ, ਬਟ ਪਰ ਇਹ ਆ ਵੀ ਇਹ ਬੰਦਾ ਸਾਨੂੰ ਇੰਨਾ ਪਤਾ ਵੀ ਇੱਥੇ ਇੰਨੇ ਚਿਰ ਦਾ ਹੈਗਾ ਵਾ, ਇਹੋ ਜਿਹਾ ਬੰਦਾ ਭਲਾ ਮਾਨਸ ਮੁੰਡਾ ਵਾ, ਕੋਈ ਇਹੋ ਜਿਹਾ ਨਹੀਂ ਹੈਗਾ ਬੰਦਾ ਇਹ। ਚੋ ਮੰਗ ਇਨਸਾਫ ਚਾਹੀਦਾ ਭਾਈ।
ਹੁਣ ਕੀ ਮੰਗ ਕਰਦੇ ਪਰਿਵਾਰ ਵਾਲੇ?
ਫਿਰ ਵੀ ਇੱਦਾਂ ਦੇ ਕੱਲ੍ਹ ਨੂੰ ਭਾਈ ਸਾਡੇ ਕੋਲ ਵੀ ਆ ਕੇ ਬੰਦਾ ਕੋਈ ਦੋ ਚਾਰ ਸਾਡੇ ਵੀ ਗਲ ਪੈ ਸਕਦਾ। ਜੇ ਇੱਥੇ ਭਾਈ ਇਹਨੂੰ ਨਾ ਇਨਸਾਫ ਮਿਲੂਗਾ ਤਾਂ ਫਿਰ ਕਿਸੇ ਨੂੰ ਵੀ ਨਹੀਂ ਨਾ ਮਿਲ ਸਕਦਾ। ਜੇ ਇਹੋ ਜਿਹੇ ਬੰਦੇ ਨੂੰ ਹੀ ਇੱਦਾਂ ਕਰਨਗੇ ਤਾਂ ਫਿਰ ਕਿਹਨੂੰ ਇਨਸਾਫ ਮਿਲੂਗਾ? ਕੋਈ ਆਸ ਹੈਗੀ ਫਿਰ ਕਿਸੇ ਕੋ?
ਪੁਲਿਸ ਆਈ ਫਿਰ ਮੌਕੇ ਤੇ ਜਦੋਂ ਛੁਡਾਇਆ?
ਪੁਲਿਸ ਭਾਈ ਕੋਈ ਮੌਕੇ 'ਤੇ ਕੋਈ ਪੁਲਿਸ ਨਹੀਂ ਆਈ ਭਾਈ।
ਅੱਛਾ ਜੀ। ਹੁਣ ਪਰਿਵਾਰ ਵਾਲੇ
ਇਹ ਗਏ ਵੀ ਆ ਥਾਣੇ, ਪਰ ਨਹੀਂ ਅਜੇ ਕੋਈ ਕਹਿੰਦੇ ਕੋਈ ਸਾਡੀ ਸੁਣਵਾਈ ਨਹੀਂ ਅਜੇ ਹੋਈ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਦੇ ਹੱਥ?
ਉਹਨਾਂ ਕੋਲ ਭਾਈ ਦੋ ਡਾਂਗਾਂ ਸੀ ਅਤੇ ਇੱਕ ਦੋ ਇੱਕ ਕੜੇ, ਦੋ ਕੜੇ ਮੁੰਡਿਆਂ ਕੋਲ, ਦੋ ਡਾਂਗਾਂ ਸੀ ਉਹਨਾਂ ਕੋਲ।
ਅੰਦਰ ਆਵਾਜ਼ ਮਾਰ ਕੇ ਬੁਲਾਇਆ ਉਹਨਾਂ ਨੂੰ?
ਹਾਂਜੀ, ਅੰਦਰੋਂ ਭਾਈ ਇਹ ਕਟਿੰਗ ਕਰਦਾ ਪਿਆ ਸੀ, ਆਪਣਾ ਕੰਮ ਵਿਚਾਰਾ ਕਰਦਾ ਪਿਆ ਸੀ ਆਪਣੇ ਧਿਆਨ। ਉਹਨਾਂ ਨੂੰ ਬਾਹਰੋਂ ਅੰਦਰੋਂ ਆਵਾਜ਼ ਮਾਰੀ ਬਾਹਰੋਂ, ਇਹ ਬਾਹਰ ਗਿਆ ਗੱਲ ਸੁਣਨ ਅਤੇ ਉਸੇ ਲਈ ਇਹਨਾਂ ਦੀ ਫਾਈਟਿੰਗ ਹੋਣੀ ਚਾਲੂ ਹੋ ਗਈ।
ਇਹ ਇੱਕ ਸਾਹਿਲ ਨਾਮ ਦਾ ਲੜਕਾ ਵਾ, ਪਿਓ ਦਾ ਨਾਂ ਹੈਗਾ ਸਤਪਾਲਪੁਰੀ, ਵਾਸੀ ਹਾਊਸ ਨੰਬਰ ਨੌ ਸੌ ਛੇ, ਸ਼ਿਵ ਮੰਦਰ ਲਾਗੇ ਰਹਿੰਦਾ ਹੈ। ਇਹਨਾਂ ਦਾ ਤੇਰਾਂ ਤਰੀਕ ਨੂੰ ਰਾਤ ਝਗੜਾ ਹੋਇਆ ਦਸ ਵਜੇ, ਤੇ ਇਹ ਚੌਦਾਂ ਤਰੀਕ ਨੂੰ ਸਾਡੇ ਕੋਲ ਆਏ ਆ ਸ਼ਾਮੀ ਤੇ ਲਿਖਤੀ ਇੱਕ ਦਰਖਾਸਤ ਦੇ ਗਏ ਆ, ਤੇ ਕੋਈ ਮੈਡੀਕਲ ਵਗੈਰਾ ਸਾਡੇ ਕੋਲ ਡਾਕਟਰ ਨਹੀਂ ਲੈ ਕੇ ਗਏ ਵੀ ਅਸੀਂ ਇਹਦਾ ਮਤਲਬ ਕਿ ਕੁਛ ਕਰਨਾ ਵਾ ਉਹਦੇ ਬਾਰੇ, ਕਿ ਸਾਡੇ ਕੋਲ ਕੋਈ ਮੈਡੀਕਲ ਨਹੀਂ, ਡਾਕਟਰ ਨਹੀਂ ਕਟਾ ਕੇ ਲੈ ਕੇ ਗਏ। ਬਾਕੀ ਅਸੀਂ ਕਰ ਰਹੇ ਹਾਂ, ਇਹਦੀ ਤਫਤੀਸ਼ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਊਗੀ ਉਹ।